ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਤਾਰਾ ਚੰਦ ਹੈ ਜੀ।
ਤਾਰਾ ਚੰਦ?
ਚੰਦ, ਹਾਂਜੀ।
ਕਿਹੜਾ ਪਿੰਡ ਤੁਹਾਡਾ?
ਲਗੜੋਆ।
ਲੜੋਆ?
ਹਾਂਜੀ, ਰਹਿੰਦੇ ਅਸੀਂ ਨਵਾਂ ਸ਼ਹਿਰ ਆ।
ਨਵੇਂ ਸ਼ਹਿਰ, ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਨਵਾਂ ਸ਼ਹਿਰ ਹੀ ਹੈ।
ਨਵਾਂ ਸ਼ਹਿਰ ਜ਼ਿਲ੍ਹਾ। ਉੱਦਾਂ ਬਾਹਰ ਰਹਿੰਦੇ ਹੋ?
ਹਾਂਜੀ।
ਕਿਹੜੇ ਦੇਸ਼ 'ਚ?
ਯੂਕੇ 'ਚ।
ਯੂਕੇ ਰਹਿੰਦੇ ਤੁਸੀਂ। ਕਿੰਨੇ ਚਿਰ ਤੋਂ ਬਿਮਾਰ ਸੀ?
ਮੈਂ ਸੀਗਾ 15-20 ਸਾਲ ਤੋਂ, ਜਿਹੜੇ ਮੇਰੇ ਹੱਥ ਆਹ ਜਿਹੜੇ ਰੀੜ੍ਹ ਦੀ ਹੱਡੀ ਦਰਦ ਆ, ਜਿਹੜੇ ਗਰਦਨ ਨਹੀਂ ਘੁੰਮਦੀ ਏਦਾਂ।
15-20 ਸਾਲ ਤੋਂ ਗਰਦਨ ਨਹੀਂ ਘੁੰਮਦੀ, ਬਾਹਾਂ ਨਹੀਂ ਘੁੰਮਦੀਆਂ?
ਹਾਂਜੀ, ਹਾਂਜੀ।
ਤਾਂ ਬਾਹਾਂ ਕਰਕੇ ਦਿਖਾਓ।
ਬਹੁਤ। ਆਹ ਜਿਹੜੀ ਮੇਰੀ ਬਾਂਹ ਚੱਕ ਨਹੀਂ ਸੀ ਹੁੰਦੀ ਏਦਾਂ।
ਇਹ ਕਿੰਨੇ ਸਾਲ ਬਾਅਦ ਇਹ ਬਾਂਹ ਤੁਹਾਡੀ ਹਿੱਲੀ? ਦੂਜੀ ਚੁੱਕੋ।
15 ਸਾਲ ਬਾਅਦ।
15 ਸਾਲ ਬਾਅਦ ਏਦਾਂ ਬਾਂਹ ਚੁੱਕੀ ਹੈ?
ਹਾਂਜੀ।
ਧੌਣ ਕਿੰਨੇ ਚਿਰ ਬਾਅਦ ਘੁਮਾਈ ਤੁਸੀਂ ਏਦਾਂ?
ਧੌਣ ਤਾਂ 10 ਕੁ ਸਾਲ ਹੋ ਗਏ ਤਕਰੀਬਨ, ਇਹ ਤੋਂ ਵੱਧ ਮੁੜ ਨਹੀਂ ਸੀ ਹੁੰਦਾ।
ਹਾਂ, ਹੁਣ?
ਹੁਣ ਮੈਂ ਪਿੱਛੇ ਵੀ ਕੰਧ ਦੇਖ ਸਕਦਾ।
ਘੁਮਾ ਕੇ ਦਿਖਾਓ, ਏਦਾਂ ਨਾ ਕਰੋ। ਘੁੰਮ ਰਹੀ ਆ?
ਹਾਂਜੀ।
ਕਿੰਨੇ ਸਾਲ ਬਾਅਦ ਘੁੰਮੀ ਹੈ?
ਹੋਏ ਗਏ 10-15 ਸਾਲ।
ਕਿੰਨੇ ਚਿਰ 'ਚ ਇੱਥੇ ਆਇਆ?
ਮੈਂ ਇੱਥੇ ਆਇਆ ਜੀ, 2 ਘੰਟੇ ਲੱਗਦੇ ਸਾਰੇ।
ਨਹੀਂ, ਨਹੀਂ। ਅੱਛਾ। ਇੱਥੇ ਪਹੁੰਚਿਆਂ ਨੂੰ ਕਿੰਨਾ ਚਿਰ ਹੋਇਆ?
ਇੱਥੇ ਪਹੁੰਚਿਆਂ ਨੂੰ ਹੋ ਗਿਆ ਡੇਢ, ਇੱਥੇ ਪਹੁੰਚਿਆਂ ਨੂੰ 1 ਘੰਟਾ।
ਇਹ 1 ਘੰਟੇ ਹੀ ਠੀਕ ਹੋਇਆ?
ਹਾਂਜੀ।
ਸਾਰਾ ਕੁਝ?
ਹਾਂਜੀ।
ਬਾਹਾਂ ਵੀ ਠੀਕ, ਲੱਤਾਂ ਵੀ ਠੀਕ, ਧੌਣ ਵੀ ਠੀਕ?
ਲੱਤਾਂ ਵੀ ਠੀਕ ਹੈ। ਧੌਣ ਵੀ ਠੀਕ।
1 ਘੰਟੇ ਹੀ ਠੀਕ ਹੋਇਆ?
1 ਘੰਟੇ।
ਕੋਈ ਇੱਥੇ ਮੰਗ ਤੇ ਨਹੀਂ?
ਨਹੀਂ।
ਕਿਸੇ ਨੇ ਤੁਹਾਡੇ ਕੁਝ ਮੰਗਿਆ ਤੇ ਨਹੀਂ?
ਕਿਸੇ ਨੇ ਨਹੀਂ, ਕਿਸੇ ਨੇ ਨਹੀਂ।
ਦੂਜੀ ਗੱਲ, ਸੰਗਤਾਂ ਨੂੰ ਬਾਕੀ ਦਰਬਾਰ ਬਾਰੇ ਕੀ ਕਹਿਣਾ ਚਾਹੋਗੇ?
ਸੰਗਤਾਂ ਜਿਹੜੀਆਂ ਸੇਵਾ ਕਰਦੀਆਂ ਜੀ, ਇਹਨਾਂ ਨੂੰ ਲੱਗੇ ਰਹਿਣਾ ਚਾਹੀਦਾ।
ਹਾਂ, ਬਾਕੀ
ਨਹੀਂ, ਬਾਕੀ ਆਉਣ ਨੂੰ ਕੀ ਕਹੋਗੇ?
ਬਾਕੀ ਜਿਹੜੇ ਲੋਕ ਹੈਗੇ, ਜਿਹੜੇ ਇਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ, ਉਹ ਲੋਕ ਇੱਥੇ ਆ ਕੇ ਦੇਖਣ, ਆ ਕੇ ਆਪਣਾ ਸੇਵਾ ਕਰਨ, ਆਪਣਾ ਇਲਾਜ ਕਰਾਉਣ, ਜਿਹਨੂੰ ਕੋਈ ਵੀ ਪ੍ਰੋਬਲਮ ਹੈ।
ਉਹ ਠੀਕ ਹੁੰਦਾ ਇੱਥੇ?
ਹਾਂ, ਹੁੰਦਾ।
ਤੁਸੀਂ ਬਿਲਕੁਲ ਠੀਕ ਹੋ?
ਮੈਂ ਹੁਣ ਜਾਣੀ ਨਾ 90% ਠੀਕ ਹੈ।
ਠੀਕ ਹੈ ਜੀ।
ਕਹਿਣ ਦਾ ਮਤਲਬ ਥੋੜ੍ਹਾ ਹਜੇ ਆਦਤ ਨਹੀਂ ਨਾ ਹਟਦੀ 10%।
ਅੱਛਾ, ਉਹ ਆਦਤ
ਜਦੋਂ ਮੈਂ ਸਿੱਧਾ ਤੁਰ ਪੈਣਾ ਹੈ ਤਾਂ ਫਿਰ ਆਪੇ ਹੀ ਸਿੱਧਾ ਹੋ ਗਿਆ।
ਤੁਰ ਕੇ ਦਿਖਾਓ।
ਆ ਲਓ।
ਹੁਣ ਤਾਂ ਸਿੱਧੇ ਹੋ ਗਏ ਭਾਜੀ, ਕੁੱਬ ਸੀ।
ਮੈਂ ਤਾਂ ਝੁੱਕ ਕੇ ਤੁਰਦਾ ਸੀ ਪਹਿਲਾਂ। ਆ ਲਓ। ਆਹ ਬਾਂਹ ਘੁੰਮਦੀ ਨਹੀਂ ਸੀ ਮੇਰੀ ਏਦਾਂ। ਆਹ। ਹੁਣ ਪਿੱਛਾ ਵੀ ਦਿਖਦਾ ਹੈ, ਇੱਧਰ ਦਾ ਵੀ ਦਿਖਦਾ ਹੈ। ਆਹ ਤਾਂ ਮੈਂ ਆਹ ਨਹੀਂ ਸੀ ਦੇਖ ਸਕਦਾ।
ਜਾਣੀ 1 ਘੰਟੇ ਠੀਕ ਹੋ ਗਏ ਹੋ?
1 ਘੰਟੇ।
ਬਹੁਤ ਧੰਨਵਾਦ ਜੀ।
ਘੰਟਾ ਵੀ ਨਹੀਂ ਹੋਇਆ।
ਘੰਟਾ ਵੀ ਨਹੀਂ ਹੋਇਆ?
ਹਾਂਜੀ, ਹਾਂਜੀ, ਅੱਧੇ ਘੰਟੇ 'ਚ ਹੋ ਗਿਆ।
ਅੱਧੇ ਘੰਟੇ ਠੀਕ ਹੋ ਗਏ ਜੀ?
ਹਾਂਜੀ।
20 ਸਾਲ ਦੇ ਬਿਮਾਰ।
ਹਾਂਜੀ।
ਧੰਨਵਾਦ ਜੀ।
ਤੁਹਾਡੀ ਬੜੀ ਮਿਹਰਬਾਨੀ, ਤੁਹਾਡੀ ਕਿਰਪਾ।
ਜੈ ਸਾਬਰ ਪੀਰ ਜੀ ਦੀ। ਸਾਧ ਸੰਗਤ ਜੀ, ਇਹ ਦੂਸਰਾ ਕਲੀਅਰ ਸ਼ਰੀਫ ਆ, ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ, ਡੀਟੀ ਰੋਡ ਪਠਾਨਕੋਟ ਤੋਂ ਲਾਗੇ, ਜਿਹੜਾ ਜਲੰਧਰ ਤੋਂ ਪਠਾਨਕੋਟ ਰੋਡ ਦੇ ਉੱਤੇ ਆ। ਇੱਥੇ ਸਾਬਰ ਸਾਹਿਬ ਦੀ ਕਿਰਪਾ, ਸਭ ਉਹੀ ਠੀਕ ਕਰ ਰਹੇ, ਕੋਈ ਬੰਦਾ ਨਹੀਂ ਕਰ ਰਿਹਾ। ਜਿੱਦਾਂ ਮਰੀਜ਼ ਆਏ ਦੱਸਿਆ, ਇਹ ਸਭ ਉਹਨਾਂ ਦੀ ਦਇਆ ਤੇ ਉਹੀ ਠੀਕ ਕਰ ਰਹੇ ਆ। ਦਿਖਾਓ, ਕਰਾਓ ਜੀ।